ਚਿੜੀ ਤੇ ਪਿੱਪਲ ਬਹੁਤ ਹੀ ਮਸ਼ਹੂਰ Lok Kahani. ਇੱਕ ਸੀ ਚਿੜੀ। ਚਿੜੀ ਨੂੰ ਬਹੁਤ ਭੁੱਖ ਲੱਗੀ ਸੀ। ਉਹ ਆਪਣੇ ਖਾਣ ਲਈ ਕੁਝ ਦਾਣਾ ਲੱਭਣ ਲੱਗੀ। ਲੱਭਦਿਆਂ ਲੱਭਦਿਆਂ ਉਸ ਨੂੰ ਇੱਕ ਦਾਣਾ ਲੱਭ ਪਿਆ। ਉਹ ਪਿੱਪਲ ਦੇ ਰੁੱਖ 'ਤੇ ਬੈਠ ਕੇ ਦਾਣਾ ਖਾਣ ਲੱਗੀ। ਦਾਣਾ ਪਿੱਪਲ ਦੀ ਖੁੱਡ ਵਿੱਚ ਡਿੱਗ ਪਿਆ ਅਤੇ ਚਿੜੀ ਨੇ ਪਿੱਪਲ ਨੂੰ ਕਿਹਾ, "ਪਿੱਪਲਾ, ਪਿੱਪਲਾ, ਦਾਣਾ ਦੇ।" ਪਿੱਪਲ ਬੋਲਿਆ, "ਮੈਂ ਨਹੀਂ ਦਿੰਦਾ।" ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਚਿੜੀ ਅੱਗੋਂ ਅੱਗ ਕੋਲੇ ਗਈ। ਅੱਗ ਨੂੰ ਕਹਿੰਦੀ, "ਅੱਗ, ਅੱਗ, ਤੂੰ ਪਿੱਪਲ ਨੂੰ ਸਾੜ ਦੇ।" ਅੱਗ ਨੇ ਕਿਹਾ, "ਕਿਉਂ, ਮੈਂ ਕਿਉਂ ਸਾੜਾਂ?" ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਹੁਣ ਚਿੜੀ ਪਾਣੀ ਕੋਲ ਗਈ। ਉਹਨੇ ਪਾਣੀ ਨੂੰ ਕਿਹਾ, "ਪਾਣੀ, ਪਾਣੀ, ਤੂੰ ਅੱਗ ਨੂੰ ਬੁਝਾ ਦੇ।" ਪਾਣੀ ਕਹਿੰਦਾ, "ਮੈਂ ਨਹੀਂ ਅੱਗ ਬੁਝਾਉਂਦਾ।" ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਚਿੜੀ ਫਿਰ ਹਾਥੀ ਕੋਲ ਗਈ। ਉਹਨੇ ਹਾਥੀ ਨੂੰ ਕਿਹਾ, "ਹਾਥੀ, ਹਾਥੀ, ਤੂੰ ਸਾਰਾ ਪਾਣੀ ਪੀ ਜਾ।" ਹਾਥੀ ਨੇ ਕਿਹਾ, "ਮੈਂ ਨਹੀਂ ਪੀਂਦਾ।" ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫਿਰ ਚਿੜੀ ਰੱਸੇ ਕੋਲ ਗਈ। ਉਸ ਨੇ ਰੱਸੇ ਨੂੰ ਕਿਹਾ, "ਰੱਸਿਆ, ਰੱਸਿਆ, ਤੂੰ ਹਾਥੀ ਨੂੰ ਬੰਨ੍ਹ ਦੇ।" ਰੱਸੇ ਨੇ ਕਿਹਾ, "ਮੈਂ ਕਿਉਂ ਬੰਨ੍ਹਾਂ? ਮੈਂ ਨਹੀਂ ਬੰਨ੍ਹਦਾ।" ਰੱਸਾ ਹਾਥੀ ਬੰਨੇ ਨਾ, ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫਿਰ ਚਿੜੀ ਚੂਹੇ ਕੋਲ ਗਈ। ਉਹਨੇ ਚੂਹੇ ਨੂੰ ਕਿਹਾ, "ਚੂਹੇ, ਚੂਹੇ, ਤੂੰ ਨਾ ਰੱਸੇ ਨੂੰ ਕੁਤਰ ਦੇ।" ਚੂਹਾ ਕਹਿੰਦਾ, "ਮੈਂ ਰੱਸੇ ਨੂੰ ਕਿਉਂ ਕੁਤਰਾਂ? ਮੈਂ ਨਹੀਂ ਰੱਸਾ ਕੁਤਰਦਾ।" ਚੂਹਾ ਰੱਸੇ ਨੂੰ ਕੁਤਰੇ ਨਾ, ਰੱਸਾ ਹਾਥੀ ਬੰਨੇ ਨਾ, ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫਿਰ ਨਾ ਚਿੜੀ ਥੱਕ ਹਾਰ ਕੇ ਬਿੱਲੀ ਕੋਲ ਗਈ। ਉਹਨੇ ਕਿਹਾ, "ਬਿੱਲੀਏ, ਬਿੱਲੀਏ, ਤੂੰ ਚੂਹੇ ਨੂੰ ਖਾ ਜਾ।" ਬਿੱਲੀ ਭੁੱਖੀ ਸੀ, ਉਹ ਮੰਨ ਗਈ। ਭਾਈ ਉਹ ਤਾਂ ਬਿੱਲੀ ਚੂਹੇ ਨੂੰ ਜਦੋਂ ਖਾਣ ਲੱਗੀ ਤਾਂ ਚੂਹਾ ਤਾਂ ਭੱਜਿਆ ਫਟਾਫਟ। ਚੂਹਾ ਭੱਜਿਆ, ਉਹ ਰੱਸਾ ਕੁਤਰਨ ਲੱਗ ਪਿਆ। ਅਤੇ ਜਦੋਂ ਰੱਸਾ ਹਾਥੀ ਹਾਥੀ ਰੱਸਾ ਕਹਿੰਦਾ, "ਮੈਨੂੰ ਨਾ ਖਾ ਕੁਤਰ," ਤਾਂ ਉਹ ਫਟਾਫਟ ਜਾ ਕੇ ਹਾਥੀ ਨੂੰ ਬੰਨ੍ਹਣ ਲੱਗ ਪਿਆ। ਹਾਥੀ ਕਹਿੰਦਾ, "ਮੈਨੂੰ ਨਾ ਬੰਨ੍ਹ, ਮੈਂ ਫਟਾਫਟ ਪਾਣੀ ਪੀ ਲੈਂਦਾ।" ਉਹ ਪਾਣੀ ਪੀਣ ਲੱਗ ਪਿਆ। ਪਾਣੀ ਕਹਿੰਦਾ, "ਮੈਨੂੰ ਸਾਰਾ ਖਤਮ ਨਾ ਕਰ, ਮੈਂ ਅੱਗ ਬੁਝਾ ਦਿੰਦਾ।" ਅਤੇ ਅੱਗ ਪਿੱਪਲ ਨੂੰ ਸਾੜਨ ਲੱਗ ਪਈ ਅਤੇ ਪਿੱਪਲ ਹੁਣ ਕਹਿੰਦਾ, "ਮੈਨੂੰ ਸਾੜ ਨਾ, ਮੈਂ ਤੈਨੂੰ ਦਾਣਾ ਦੇ ਦਿੰਦਾ।" ਪਿੱਪਲ ਨੇ ਦਾਣਾ ਦੇ ਦਿੱਤਾ, ਚਿੜੀ ਨੇ ਦਾਣਾ ਖਾ ਲਿਆ। ਚਿੜੀ ਚੀਂ ਚੀਂ ਕਰਦੀ ਉੱਡ ਗਈ। ਆਪਣੀ ਕਹਾਣੀ ਖਤਮ ਹੋਈ। ਕਹਾਣੀ ਫੇਰ ਸੁਣਾਵਾਂਗੇ, ਅਗਲੀ ਵਾਰੀ ਆਵਾਂਗੇ, ਨਵੀਂ ਕਹਾਣੀ ਪਾਵਾਂਗੇ।